ਬੀਡੀਪੀਓ ਸਾਹਿਬ, ਕਿੰਨਾ ਦਾ ਟਾਈਮ ਹੈ ਖਾਣੇ ਦਾ?
ਡੇਢ ਤੋਂ ਦੋ ਹੁੰਦਾ ਜੀ।
ਨਹੀਂ ਸਰ, ਹੁਣੇ ਹੀ ਗਿਆ ਕਪਿਲ ਤਾਂ।
ਅੱਧਾ ਘੰਟੇ।
ਨਹੀਂ, ਐਵੇਂ ਬਹਾਨੇ ਬਹਾਨੇ ਬੁੰਨੇ ਨਹੀਂ ਮੈਨੂੰ ਚਾਹੀਦੇ, ਕੰਮ ਚਾਹੀਦਾ।
ਪੰਦਰਾਂ ਮਿੰਟ ਚ।
ਮੈਂ ਹੁਣ ਮਜਬੂਰ ਹੋ ਕੇ ਆਇਆ ਅੱਜ। ਮੈਨੂੰ ਸ਼ਿਕਾਇਤਾਂ ਆਉਂਦੀਆਂ ਤੇ ਬੰਦੇ ਬਹਿੰਦੇ ਨਹੀਂ, ਕੰਮ ਨਹੀਂ ਕਰਦੇ, ਖੱਜਲ ਖੁਆਰ ਕਰਦੇ ਨੇ।
ਮੇਰੇ ਜੋਬ ਘੜੇ ਪੰਦਰਾਂ ਦਿਨ ਹੋ ਗਏ, ਮਾੜਾ ਜਿਹਾ ਬੁਲਾਇਆ ਹੀ ਉਹ ਜਗਦੀਸ਼ ਜੀ।
ਸਰ, ਉਹ ਤਾਂ ਸਾਈਟ ਬੰਦ ਹੈ।
ਜਗਦੀਸ਼ ਜੀ ਆ।
ਹਾਂ।
ਜਿਹੜੀ ਸਰ, ਕਰਨਾ ਜੀ।
ਤੁਸੀਂ ਕੰਮ ਕਰਨਾ ਕਿ ਨਹੀਂ ਕਰਨਾ?
ਉਹਦੀ ਮੈਂ ਇਹਨਾਂ ਨੂੰ ਕਿਹਾ ਸੀਗਾ, ਉਹਦੀ ਸ਼ਿਕਾਇਤ ਹੋਈ ਸੀ ਆਨਲਾਈਨ ਟੈਂਡਰਸ ਦੀ।
ਕਿਉਂ ਖਰਾਬ ਕਰਦੇ ਹੋ ਸਾਰਿਆਂ ਨੂੰ?
ਆਨਲਾਈਨ ਟੈਂਡਰਸ ਫੋਟੋ ਤੋਂ ਫੋਟੋ ਖਿੱਚੀ ਸੀ।
ਕਿੱਥੇ ਸ਼ਿਕਾਇਤ? ਉਹ ਕਹੀਂ ਕਿਹੜੀ ਸ਼ਿਕਾਇਤ ਹੋਈ?
ਉਹ ਜ਼ੀਰੋ ਹੀ ਕਰਾਇਆ।
ਉਹ ਦੇ ਸ਼ਿਕਾਇਤ ਦੇ। ਨਹੀਂ, ਤੂੰ ਸ਼ਿਕਾਇਤ ਤਾਂ ਦੇ ਖਾਸਾ ਨੂੰ, ਮੈਂ ਤੁਹਾਨੂੰ ਖਾਈਏ ਸ਼ਿਕਾਇਤ ਹੋਈ ਹੈ।
ਜਾਂ ਸ਼ਿਕਾਇਤ ਦਿਓ।
ਉਹ ਦੇ ਦਿਆਂਗੇ।
ਦੇ ਨਹੀਂ
ਦੇਣਾ ਕਿਹੜੀ?
ਨਹੀਂ, ਹੁਣ ਹੈ ਨਹੀਂ ਗਾ, ਜਿਹੜਾ ਬੰਦਾ ਕਰਦਾ ਸੀ ਉਹਨੂੰ ਮੈਂ ਕਿਹਾ ਸੀ।
ਵੀਡੀਓ ਸਾਹਿਬ, ਇਹਨਾਂ ਸਾਰਿਆਂ ਨੂੰ ਲਓ ਸਮਝਾ, ਸਾਰੇ ਕਰਦੇ ਖਰਾਬ ਬੰਦਿਆਂ ਨੂੰ। ਮੈਂ
ਰਾਤ ਖੇਤਾਂ ਨੂੰ ਨਾਮ ਨਹੀਂ।
ਕਿੰਨੇ ਲੋਕ ਜਿੰਨੇ ਵੀ ਮੇਰੇ ਕੋਲ ਆਉਂਦੇ ਨੇ, ਸਾਰੇ ਰੋਂਦੇ ਆਉਂਦੇ ਨੇ।
ਨਹੀਂ ਸਰ, ਉਹ ਇੱਕ ਸਾਲ ਹੋ ਗਏ, ਪਿੰਡ ਕਦੇ ਆਏ ਹੀ ਨਹੀਂ ਸੀਗਾ।
ਕਮਾਲ ਯਾਰ, ਤੇਰੇ ਪੰਦਰਾਂ ਦਿਨ ਇੱਥੇ ਬੱਬਰ ਹੋਣਾ, ਮੈਂ ਮਿੰਤਾ ਕਰ ਕਰ ਮਰਜੀ ਦੀ।
ਇਹ ਸਰਪੰਚ ਨੇ ਮੌਜੂਦਾ।
ਫੋਨ ਨਹੀਂ ਚੱਕਦਾ ਹੋਈ ਵੀ ਜਾਂਦੇ ਵਾਲੀ।
ਆਪਾਂ ਚੱਲਦੇ ਹਾਂ ਦਫ਼ਤਰ ਬੀਡੀ ਸਾਹਿਬ ਦੇ ਕਮਰੇ 'ਚ, ਉੱਥੇ ਬਹਿ ਕੇ ਤੁਹਾਨੂੰ ਸਾਰੀ ਗੱਲ ਦੱਸਦਾ। ਜੋ ਗੰਦ ਪਿਆ ਨਾ ਇੱਥੇ ਜੀ, ਸਾਨੂੰ ਸੁ- ਭੁੱਲ ਨਹੀਂ ਗਈ। ਅਸੀਂ ਦੂਜੀ ਵਾਰ ਸਰਪੰਚ ਐਵੇਂ ਬਣ ਕੇ ਆ ਕੇ ਸਾਡੇ ਵੀ ਮੈਂ ਵੀ ਕਿਸੇ ਗੱਲ ਦੇ ਬਣ ਕੇ ਆਏ ਹਾਂ।
ਅੱਜ ਬੀਡੀਪੀਓ ਦਫ਼ਤਰ ਫਾਜ਼ਿਲਕਾ ਵਿਖੇ ਜੋ ਨਵੀਆਂ ਪੰਚਾਇਤਾਂ ਚੁਣੀਆਂ ਗਈਆਂ ਨੇ, ਸਰਪੰਚ ਔਰ ਜਿਹੜੇ ਪੰਚ ਨੇ ਸਾਡੇ, ਉਹਨਾਂ ਦੀ ਟ੍ਰੇਨਿੰਗ ਚੱਲ ਰਹੀ ਹੈ ਔਰ ਜੋ ਕਈ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਸੀਗੀਆਂ ਦਫ਼ਤਰਾਂ ਦੇ ਵਿੱਚ ਆ ਕੇ, ਜਿਹੜੇ ਸਾਡੇ ਬੀਡੀਪੀਓ ਨੇ, ਸਾਡੇ ਏਪੀਓ ਸਾਹਿਬ ਨੇ, ਜਿਹੜਾ ਸਾਰਾ ਸਟਾਫ ਹੈ ਬੀਡੀਪੀਓ ਆਫਿਸ ਦਾ, ਮਨਰੇਗਾ ਦਾ, ਉਹਨਾਂ ਨਾਲ ਮੀਟਿੰਗ ਕੀਤੀ ਹੈ ਔਰ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਆਏ, ਜੇ ਕੋਈ ਕੰਮ ਲੈ ਕੇ ਆਉਂਦਾ ਹੈ, ਨਾਲ ਦੀ ਨਾਲ ਉਹਨਾਂ ਦਾ ਕੰਮ ਕੀਤਾ ਜਾਏ। ਉਸ ਤਹਿਤ ਸਾਰੇ ਜਿਹੜੇ ਅਫਸਰ ਸਾਹਿਬਾਨਾਂ ਨਾਲ ਮੀਟਿੰਗ ਕੀਤੀ ਹੈ, ਵਿਚਾਰਾਂ ਕੀਤੀਆਂ ਨੇ, ਕੋਈ ਮੁਸ਼ਕਲ ਜਿਹੜੀ ਲੋਕਾਂ ਨੂੰ ਆਉਂਦੀ ਹੈ ਉਹ ਹੱਲ ਕਰਨ ਬਾਰੇ ਜਿਹੜੀ ਅਫਸਰਾਂ ਨੂੰ ਹਦਾਇਤਾਂ ਕੀਤੀਆਂ। ਬੀਡੀਪੀਓ ਸਾਹਿਬ, ਖਾਣਾ ਕਿੰਨਾ ਦਾ ਟਾਈਮ ਹੈ ਖਾਣੇ ਦਾ?
ਡੇਢ ਤੋਂ ਦੋ ਹੁੰਦਾ ਜੀ।
ਨਹੀਂ ਸਰ, ਹੁਣੇ ਹੀ ਗਿਆ ਕਪਿਲ ਤਾਂ।
ਕਈ ਵਾਰ ਕੋਈ ਆਉਂਦਾ ਕੰਮ।
ਨਹੀਂ, ਰਮਨ ਜੀ ਇੱਥੇ ਮੈਨੂੰ ਬੈਠੇ ਹੁੰਦੇ।
ਉਹ ਵੀ ਹੁਣੇ ਹੀ ਗਿਆ।
ਨਹੀਂ, ਇੱਕ ਟਾਈਮ ਰੱਖੋ, ਐਵੇਂ ਥੋੜਾ ਗੱਡੀ ਚੱਲੂਗੀ।
ਨਹੀਂ, ਉਹ ਉਹ ਆ ਜਾਂਦਾ ਨਾ ਵੀ ਕਈ ਵਾਰ ਪੱਚੀ ਛੱਬੀ ਪੰਜ ਕਰ ਲਏ ਉਹਨਾਂ ਮੈਂ ਪੂਰੀ ਕਰ ਦਾਂਗਾ, ਲੱਖ ਅੱਧਾ ਘੰਟੇ।
ਸਰ, ਅਸੀਂ ਐਵੇਂ ਕਰਦੇ ਹਾਂ ਨਾ।
ਨਹੀਂ, ਐਵੇਂ ਬਹਾਨੇ ਬਹਾਨੇ ਬੁੰਨੇ ਨਹੀਂ ਮੈਨੂੰ ਚਾਹੀਦੇ, ਕੰਮ ਚਾਹੀਦਾ।
ਪੰਦਰਾਂ ਮਿੰਟ ਚ।
ਮੈਂ ਹੁਣ ਮਜਬੂਰ ਹੋ ਕੇ ਆਇਆ ਅੱਜ। ਮੈਨੂੰ ਸ਼ਿਕਾਇਤਾਂ ਆਉਂਦੀਆਂ ਤੇ ਬੰਦੇ ਬਹਿੰਦੇ ਨਹੀਂ, ਕੰਮ ਨਹੀਂ ਕਰਦੇ, ਖੱਜਲ ਖੁਆਰ ਕਰਦੇ ਨੇ।
ਮੇਰੇ ਜੋਬ ਘੜੇ ਪੰਦਰਾਂ ਦਿਨ ਹੋ ਗਏ, ਮਾੜਾ ਜਿਹਾ ਬੁਲਾਇਆ ਹੀ ਉਹ ਜਗਦੀਸ਼ ਜੀ।
ਸਰ, ਉਹ ਤਾਂ ਸਾਈਟ ਬੰਦ ਹੈ।
ਜਗਦੀਸ਼ ਜੀ ਆ।
ਸਾਈਟ ਬੰਦ ਹੈ।
ਉਹ ਮੈਂ ਸਟੈਂਡ ਨਹੀਂ ਕਰਦਾ ਜੀ।
ਸਾਈਟ ਬੰਦ।
ਸਾਈਟ
ਤੈਨੂੰ ਜੋਬ ਕਰਨ ਨੂੰ ਕਿੰਨੇ ਦਿਨ ਹੋ ਗਏ?
ਕੀ ਨਹੀਂ, ਸੈਨ ਤੋਂ ਬਗੈਰ ਵੀ ਬਣਦੇ ਆ ਤਾਂ ਸਾਈਟ ਨਹੀਂ ਚੱਲਦੀ।
ਨਹੀਂ ਨਹੀਂ, ਸਾਈਡ ਇੱਕ ਤਾਂ ਨਹੀਂ ਚੱਲੀ, ਦੋ ਤਾਂ ਨਹੀਂ ਚੱਲੀ। ਤੂੰ ਅੱਜ ਫਿਰ ਗੋਪੀ ਨੂੰ ਫੋਨ ਕਰਕੇ ਕਹਿਣਾ ਪਿਆ ਵੀ ਮੇਰੇ ਆਪਾਂ ਉਹਦੇ ਦੇ ਦੇ ਸਾਈਡ ਨਹੀਂ ਮੈਂ ਕਰਦਾ। ਜਿਹੜੇ ਮਿਆਣੀ ਪਿੰਡ ਮੈਂ ਲੇਬਰ ਘਟਾਈ, ਤੂੰ ਮੇਰੇ ਮਿਸਟਾਲ ਜਮਾ ਨਹੀਂ ਕਰਾਉਂਦਾ ਪਿਆ।
ਉਹਦੀ ਸਰ, ਮੈਂ ਤੁਹਾਨੂੰ ਦੱਸਣਾ ਸਰ ਜਿਹੜੀ ਨਹੀਂ ਸਰ, ਕਰਨਾ ਜੀ।
ਤੁਸੀਂ ਕੰਮ ਕਰਨਾ ਕਿ ਨਹੀਂ ਕਰਨਾ?
ਉਹਦੀ ਮੈਂ ਇਹਨਾਂ ਨੂੰ ਕਿਹਾ ਸੀਗਾ, ਉਹਦੀ ਸ਼ਿਕਾਇਤ ਹੋਈ ਸੀ ਆਨਲਾਈਨ ਟੈਂਡਰਸ ਦੀ।
ਕਿਉਂ ਖਰਾਬ ਕਰਦੇ ਹੋ ਸਾਰਿਆਂ ਨੂੰ?
ਆਨਲਾਈਨ ਟੈਂਡਰਸ ਫੋਟੋ ਤੋਂ ਫੋਟੋ ਖਿੱਚੀ ਸੀ।
ਕਿੱਥੇ ਸ਼ਿਕਾਇਤ? ਉਹ ਕਹੀਂ ਕਿਹੜੀ ਸ਼ਿਕਾਇਤ ਹੋਈ?
ਉਹ ਜ਼ੀਰੋ ਹੀ ਕਰਾਇਆ।
ਉਹ ਦੇ ਸ਼ਿਕਾਇਤ ਦੇ। ਨਹੀਂ, ਤੂੰ ਸ਼ਿਕਾਇਤ ਤਾਂ ਦੇ ਖਾਸਾ ਨੂੰ, ਮੈਂ ਤੁਹਾਨੂੰ ਖਾਈਏ ਸ਼ਿਕਾਇਤ ਹੋਈ ਹੈ।
ਜਾਂ ਸ਼ਿਕਾਇਤ ਦਿਓ।
ਉਹ ਦੇ ਦਿਆਂਗੇ।
ਹੁਣੇ ਦੇਣਾ ਕਿਹੜੀ?
ਦੇ ਨਹੀਂ ਸਕਦੇ
ਨਹੀਂ, ਹੁਣ ਹੈ ਨਹੀਂ ਗਾ, ਜਿਹੜਾ ਬੰਦਾ ਕਰਦਾ ਸੀ ਉਹਨੂੰ ਮੈਂ ਕਿਹਾ ਸੀ।
ਵੀਡੀਓ ਸਾਹਿਬ, ਇਹਨਾਂ ਸਾਰਿਆਂ ਨੂੰ ਲਓ ਸਮਝਾ, ਸਾਰੇ ਕਰਦੇ ਖਰਾਬ ਬੰਦਿਆਂ ਨੂੰ।
ਮੈਂ
ਰਾਤ ਖੇਤਾਂ ਜੀ ਆਉਂਦੇ ਨੇ।
ਕਿੰਨੇ ਲੋਕ ਜਿੰਨੇ ਵੀ ਮੇਰੇ ਕੋਲ ਆਉਂਦੇ ਨੇ, ਸਾਰੇ ਰੋਂਦੇ ਆਉਂਦੇ ਨੇ।
ਨਹੀਂ ਸਰ, ਉਹ ਇੱਕ ਸਾਲ ਹੋ ਗਏ ਪਿੰਡ ਕਦੇ ਆਏ ਹੀ ਨਹੀਂ ਸੀਗਾ।
ਕਮਾਲ ਯਾਰ, ਤੇਰੇ ਪੰਦਰਾਂ ਦਿਨ ਇੱਥੇ ਬੱਬਰ ਹੋਣਾ, ਮੈਂ ਮਿੰਤਾ ਕਰ ਕਰ ਮਰਜੀ ਦੀ।
ਇਹ ਸਰਪੰਚ ਨੇ
ਫੋਨ ਨਹੀਂ ਚੱਕਦਾ, ਹੱਦ ਹੋਈ ਪਈ ਜਾਂਦੇ ਵਾਲੀ। ਉਲਟਾ ਮੇੜ ਨੂੰ ਫੋਨ ਕਰਕੇ ਕਹਿੰਦਾ ਮੈਂ ਸਾਈਨ ਨਹੀਂ ਕਰਨਾ, ਦਲਜੀਤ ਤੋਂ ਸਾਈਨ ਕਰਾ, ਜਾਂਦੇ ਹਜੇ ਤੱਕ ਆਰਡਰ ਨਹੀਂ ਹੋਏ।
ਉਹ ਨਹੀਂ ਸਰ, ਮੈਂ ਰਮਨ ਨੂੰ ਕਿਹਾ ਸੀਗਾ ਕਿ ਤੂੰ ਬਣਾ ਦਿਓ, ਰਮਨ ਕਹਿੰਦਾ ਮੈਂ ਬਣਾ ਦਿੰਦਾ, ਪਰ ਇੱਕ ਤਰੀਕ ਤੋਂ ਸਿਸਟਮ ਨਾ ਸੈੱਟ ਕਰੋ,
ਰਮਨ ਨੇ ਕਿਹਾ
ਸਿਸਟਮ ਸੈੱਟ ਕਰੋ।
ਸਵਾਹ ਸੈੱਟ ਹੀ ਕੀਤੀ ਖੜੇ।
ਐਮਐਲਏ ਸਾਹਿਬ ਸਿੱਧੀ ਸਪੈਟ ਤੁਹਾਨੂੰ ਦੱਸੀ ਗੱਲ, ਆਪਾਂ ਚੱਲਦੇ ਹਾਂ ਦਫ਼ਤਰ ਬੀਡੀ ਸਾਹਿਬ ਦੇ ਕਮਰੇ 'ਚ, ਉੱਥੇ ਬਹਿ ਕੇ ਤੁਹਾਨੂੰ ਸਾਰੀ ਗੱਲ ਦੱਸਦਾ। ਜੋ ਗੰਦ ਪਿਆ ਨਾ ਇੱਥੇ ਜੀ, ਸਾਨੂੰ ਸੁੱਖ ਭੁੱਲ ਨਹੀਂ ਗਈ। ਅਸੀਂ ਦੂਜੀ ਵਾਰ ਸਰਪੰਚ ਐਵੇਂ ਬਣ ਕੇ ਆ ਕੇ ਸਾਡੇ ਵੀ ਮੈਂ ਵੀ ਕਿਸੇ ਗੱਲ ਦੇ ਬਣ ਕੇ ਆਏ ਹਾਂ।